ਗੁਰੂ ਪਿਆਰੀ ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਅੱਜ ਅਸੀਂ ਪਹੁੰਚੇ ਹੋਏ ਹਾਂ ਨਗਰ ਸੁਰ ਸਿੰਘ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ, ਜਿੱਥੇ ਕਿ ਮੀਰੀ ਪੀਰੀ ਵੈਲਫੇਅਰ ਸੁਸਾਇਟੀ ਨਗਰ ਸੁਰ ਸਿੰਘ ਦੇ ਜਿਹੜੇ ਨੌਜਵਾਨਾਂ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਗਿਆ, ਜਿੱਥੇ ਬੱਚਿਆਂ ਦੇ ਗੁਰਮਤਿ ਮੁਕਾਬਲੇ ਕਰਾਏ ਗਏ। ਇੱਥੇ ਕਰੀਬ ਕਰੀਬ 14 ਤੋਂ 15 ਸਕੂਲ ਜਿਹੜੇ ਪਹੁੰਚੇ, ਉਹਨਾਂ ਦੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਉਮਰ ਦੇ ਹਿਸਾਬ ਦੇ ਨਾਲ, ਵਰਗ ਦੇ ਹਿਸਾਬ ਦੇ ਨਾਲ ਵੱਖ-ਵੱਖ ਤਰ੍ਹਾਂ ਦੇ ਗੁਰਮਤਿ ਮੁਕਾਬਲੇ ਕਰਾਏ ਗਏ। ਪ੍ਰਸ਼ਨ ਉੱਤਰ ਮੁਕਾਬਲੇ, ਪ੍ਰਸ਼ਨ ਉੱਤਰੀ ਨਾਲ ਜਿਹੜੇ ਗੁਰਬਾਣੀ ਕੰਠ, ਦਸਤਾਰ ਮੁਕਾਬਲੇ, ਦਮਾਲਾ ਮੁਕਾਬਲੇ ਔਰ ਨਾਲ ਇੱਥੇ ਹੋਰ ਬਹੁਤ ਸਾਰੀਆਂ ਸੇਵਾਵਾਂ ਜਿਹੜੀਆਂ ਕੀਤੀਆਂ ਗਈਆਂ। ਬੱਚਿਆਂ ਨੂੰ ਨਗਦ ਇਨਾਮ ਦਿੱਤੇ ਗਏ, ਨਾਲ ਜਿਹੜਾ ਬੱਚਿਆਂ ਨੂੰ ਜਿਹੜੀਆਂ ਸ਼ੀਲਡਾਂ ਦੇ ਕੇ, ਅਵਾਰਡ ਦੇ ਕੇ ਸਨਮਾਨਿਤ ਕੀਤਾ ਗਿਆ। ਸੋ ਲਗਾਤਾਰ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਉਮੀਦ ਕਰਦੇ ਹਾਂ ਕਿ ਜਿਹੜੀ ਵੀਡੀਓ ਤੁਹਾਨੂੰ ਜ਼ਰੂਰ ਪਸੰਦ ਆਏਗੀ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਜਿਹੜਾ ਆਪਣਾ ਚੈਨਲ ਹੈਗਾ Sadi Dharti Sade Lok, ਉਸ ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਸੋ ਆਓ ਦੇਖਦੇ ਹਾਂ ਤਸਵੀਰਾਂ।
ਬਹੁਤ ਸਮਾਂ ਬਾਕੀ ਹੈ ਪੁੱਤਰ, ਕਾਹਲੀ ਨਹੀਂ ਕਰਨੀ, ਬਹੁਤ ਸਮਾਂ। ਲਗਭਗ ਦਸਤਾਰਾਂ ਤੁਸੀਂ ਸਜਾ ਬੈਠੇ ਹੋ, ਪਰ ਮੈਨੂੰ ਲੱਗਦਾ ਅਗਲੀ ਵਾਰ ਮੈਂ 10 ਮਿੰਟ ਹੀ ਦੇਵਾਂਗਾ। 15 ਮਿੰਟ ਦੀ ਲੋੜ ਨਹੀਂ ਪੈਣੀ। 15 ਮਿੰਟ ਵਾਕਈ ਬਹੁਤ ਜ਼ਿਆਦੇ ਹੁੰਦੇ ਆ, ਕਿਉਂਕਿ ਤੁਸੀਂ ਦਸਤਾਰਾਂ ਬੜੇ ਘੱਟ ਸਮੇਂ 'ਚ ਸਜਾ ਲੈਣੀਆਂ, ਇਸ ਤੋਂ ਬਾਅਦ ਖਰਾਬ ਕਰਨੀਆਂ ਸ਼ੁਰੂ ਕਰ ਲੈਂਦੇ। ਜਦੋਂ ਸਮਾਂ ਵੱਧ ਹੋਵੇ ਫਿਰ ਸ਼ੀਸ਼ੇ ਤੋਂ ਪਾਸੇ ਨਹੀਂ ਹਟਦੇ। ਵੈਸੇ ਇੱਥੇ ਨਿਹੰਗ ਸਿੰਘਾਂ ਦਾ ਪਹਿਰਾ ਤੇ ਨਿਹੰਗ ਸਿੰਘ ਸ਼ੀਸ਼ੇ ਨੂੰ ਚੁਗਲ ਸਹੀ ਗੱਲ ਕਹਿੰਦੇ ਆ। ਇਹਨੇ ਕੋਈ ਨਾ ਕੋਈ ਕਰਾ ਦੇਣਾ ਤੁਹਾਡੇ ਕੋਲੋਂ। ਮੇਰੀ ਹੱਥ ਜੋੜ ਬੇਨਤੀ, ਜਦੋਂ ਦਸਤਾਰਾਂ ਸਜਾ ਲਈਆਂ ਇਹਨੂੰ ਮੂਧਾ ਕਰ ਦਿਓ, ਇਹਨੂੰ ਪਾਸੇ ਕਰ ਦਿਓ, ਚੰਗੇ ਰਹੋਗੇ। ਜਿਹੜੇ ਦਸਤਾਰ, ਦਮਾਲਾ, ਗੁਰਬਾਣੀ ਕੰਠ, ਸੁੰਦਰ ਲਿਖਾਈ ਮੁਕਾਬਲੇ ਤੇ ਆਦਿਕ ਸਾਰੇ ਮੁਕਾਬਲੇ ਕਰਵਾਏ ਜਾਂਦੇ ਹਨ, ਬਹੁਤ ਹੀ ਵਧੀਆ। ਔਰ ਇਹਦੇ ਵਿੱਚ ਇਲਾਕੇ ਦਾ ਸਾਥ, ਇਲਾਕੇ ਦੀ ਸੰਗਤ ਦਾ ਸਹਿਯੋਗ ਬੜਾ ਜ਼ਰੂਰੀ ਹੈ। 4 ਕੁ ਮਿੰਟ ਬਾਕੀ ਹੈ ਜੀ। ਲੜ ਸਿਰ ਢੱਕਣਾ, ਕੱਜਣਾ ਸ਼ੁਰੂ ਕਰ ਲਓ। ਲਗਭਗ ਸਾਰੇ ਬੱਚੇ ਦਸਤਾਰਾਂ ਸਜਾ ਚੁੱਕੇ ਆ। ਅਗਲੀ ਵਾਰ ਤੋਂ ਪੱਕਾ ਜੀ ਵੀ 10 ਮਿੰਟ ਦੇਵਾਂਗੇ ਇਹਨਾਂ ਨੂੰ, 15 ਮਿੰਟ ਨਹੀਂ ਦਿੰਦੇ। ਵਧੀਆ ਸੋਹਣੀਆਂ ਦਸਤਾਰਾਂ।
ਜੇ ਜੁਗ ਚਾਰੇ ਆਰਜਾ ਫੁਰਦ ਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚੱਲੈ ਸਭ ਕੋਏ।
ਸੁਣੀਐ ਸਰਾ।
ਹਾਂਜੀ।
ਸੁਣੀਐ ਸਰਾ।
ਸੁਣਿਐ ਸਰਾ ਗੁਣਾ ਕੇ ਗਾਹ, ਸੁਣਿਐ ਸੇ ਕਬੀਰ ਪਾਤਸ਼ਾਹ, ਸੁਣਿਐ ਅੰਧੇ ਪਾਵਹਿ ਰਾਹ, ਸੁਣਿਐ ਹਾਥ ਹੋਵੈ ਸਗਾਹ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੁਖ ਪਾਪ।
ਸਰਦਾਰ ਰਣਜੀਤ ਸਿੰਘ ਜੀ, ਅੱਜ ਦੇ ਜਿਹੜੇ ਪ੍ਰੋਗਰਾਮ ਕਰਾਏ ਗਏ ਬੱਚਿਆਂ ਦੇ, ਜਿਹੜੇ ਕੰਪੀਟੀਸ਼ਨ ਗੁਰਮਤਿ ਮੁਕਾਬਲੇ ਕਰਾਏ ਗਏ, ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਹਰ ਸਾਲ ਫੱਗਣ ਦੀ ਮੱਸਿਆ ਤੇ ਗੁਰਦੁਆਰਾ ਢਾਬਸਰ ਸੁਰ ਸਿੰਘ ਵਾਲਾ ਗੁਰਮਤਿ ਸਮਾਗਮ ਹੁੰਦੇ ਆ। ਉਹਨਾਂ ਗੁਰਮਤਿ ਸਮਾਗਮਾਂ 'ਚ ਮੀਰੀ ਪੀਰੀ ਸੁਸਾਇਟੀ ਵੀ ਆਪਣਾ ਜਿੰਨਾ ਵੀ ਯੋਗਦਾਨ ਬੱਚਿਆਂ ਦੇ ਆਉਣ, ਛੋਟੇ ਬੱਚਿਆਂ ਲਈ, ਨੌਜਵਾਨਾਂ ਲਈ ਉਪਰਾਲੇ ਚੰਗੇ ਜਿਹੜੇ ਕਰਦੀ ਆ। ਦਸਤਾਰ ਮੁਕਾਬਲੇ ਹੋਏ ਆ, ਪ੍ਰਸ਼ਨ ਉੱਤਰ ਮੁਕਾਬਲੇ ਹੋਏ ਆ, ਪੰਜਾਬੀ ਸੁੰਦਰ ਲਿਖਾਈ ਮੁਕਾਬਲੇ ਸੀ, ਤੇ ਇੱਕ ਪਿੰਡ ਚੋਂ ਬੀਬਾ ਸਿੱਖ ਬੱਚਾ ਅਸੀਂ ਅਵਾਰਡ ਦਿੰਦੇ ਹਾਂ ਹਰ ਸਾਲ, ਤੇ ਉਹ ਬੱਚੇ ਦੇ ਯੋਗਤਾ ਦੇ ਹਿਸਾਬ ਨਾਲ। ਤੇ ਹੋਰ ਵੀ ਕਈ ਉਪਰਾਲੇ ਇਸ ਤਰ੍ਹਾਂ ਬੱਚਿਆਂ ਨੂੰ ਇਨਾਮ ਵੰਡਦੇ ਆ। ਦੂਰ ਦੂਰ ਤੋਂ ਬੱਚੇ ਇਹ ਭਾਗ ਲੈਂਦੇ ਆ। ਇਸ ਸਾਲ ਵੀ ਪਟਿਆਲੇ, ਸੰਗਰੂਰ ਤੋਂ, ਬਹੁਤ ਦੂਰ ਤੋਂ ਬੱਚੇ ਇੱਥੇ ਦਸਤਾਰ ਮੁਕਾਬਲੇ ਵਿੱਚ ਵੀ ਹਿੱਸਾ ਲਿਆ ਉਹਨਾਂ ਨੇ। ਤੇ ਬੜੀ ਸਾਨੂੰ ਖੁਸ਼ੀ ਦੀ ਗੱਲ ਹੈ ਕਿ ਜਿਹੜੇ ਨੌਜਵਾਨ ਆ, ਜਿਹੜੇ ਬੱਚਿਆਂ ਨੂੰ ਗੁਰਮਤਿ ਦੇ ਨਾਲ ਹੀ ਪਹਿਲਾਂ ਤੋਂ ਹੀ ਜੋੜਿਆ ਜਾਵੇ ਤਾਂ ਇਹਨਾਂ ਦੇ ਚੰਗੇ ਰਿਜ਼ਲਟ ਜਿਹੜੇ ਆ ਸਮਾਜ ਲਈ ਬੜੇ ਵਧੀਆ ਹੋਣਗੇ। ਸਾਡੀ ਜ਼ਿੰਮੇਵਾਰੀ ਬਣਦੀ ਆ ਕਿ ਅਸੀਂ ਇਹ ਉਪਰਾਲੇ ਸਾਰੇ ਹੀ ਰਲ ਮਿਲ ਕੇ ਕਰਦੇ ਰਹੀਏ। ਸਾਡੇ NRI ਭਰਾ, ਸਾਡੇ ਨਗਰ ਦੇ ਜਿਹੜੇ ਸਾਰਾ ਨਗਰ ਹੀ ਸਾਨੂੰ ਸਹਿਯੋਗ ਬਹੁਤ ਪਿਆਰ ਕਰਦਾ ਔਰ ਸਾਡੇ ਕਾਰਜਾਂ ਦੇ ਵਿੱਚ ਜਿਹੜਾ ਉਹ ਹਿੱਸਾ ਪਾਉਂਦੇ ਆ। ਸਭ ਤੋਂ ਵੱਡਾ ਯੋਗਦਾਨ NRI ਵੀਰਾਂ ਦਾ ਹੁੰਦਾ ਕਿ ਉਹ ਉੱਥੇ ਬੈਠੇ ਸਾਨੂੰ ਜਿਹੜਾ ਉਹ ਸਾਨੂੰ ਗਾਈਡ ਸੇਧ ਵੀ ਦਿੰਦੇ ਰਹਿੰਦੇ ਆ। ਤੇ ਜਦੋਂ ਪ੍ਰਦੇਸਾਂ 'ਚ ਬਹਿ ਕੇ ਪੰਜਾਬ ਦੀ ਜਿਹੜੀ ਆ ਜਾਂ ਪਿੰਡ ਦੀ ਉਹ ਯਾਦ ਜ਼ਿਆਦਾ ਆਉਂਦੀ ਆ, ਤੇ ਉਹਨਾਂ ਜੇ ਇਹੋ ਜਿਹੇ ਸਮਾਗਮਾਂ 'ਚ ਉਹਨਾਂ ਨੂੰ ਬਹੁਤ ਉਡੀਕ ਹੁੰਦੀ ਆ ਕਿ ਕਦੋਂ ਉਹ ਸਮਾਗਮ ਆਉਣਗੇ ਤੇ ਅਸੀਂ ਆਪਦਾ ਉਹ ਸਰੀਰ ਕਰਕੇ ਤਾਂ ਹਾਜ਼ਰੀਆਂ ਨਹੀਂ ਭਰਦੇ, ਪਰ ਉਹ ਆਪਦੀ ਸੇਵਾ ਜਿਹੜੀ ਉਹ ਜ਼ਰੂਰ ਵੱਧ ਚੜ੍ਹ ਕੇ ਭੇਜਦੇ ਆ। ਤੋ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੇ ਆ, ਪਾਤਸ਼ਾਹ ਦਾ, ਕਿ ਇਸੇ ਤਰ੍ਹਾਂ ਜਿਹੜਾ ਨੌਜਵਾਨਾਂ ਦਾ ਜਿਹੜਾ ਸਵਾਕ ਏਕਾ ਜਿਹੜਾ ਉਹ ਬਣਿਆ ਰਵੇ। ਗੁਰੂ ਕਿਰਪਾ ਕਰੇ, ਸਾਰੇ ਤਨ ਮਨ ਨਾਲ ਜਿਹੜੀ ਆ ਪੂਰੀ ਤਨਦੇਹੀ ਨਾਲ ਸੇਵਾ ਇਸੇ ਤਰ੍ਹਾਂ ਕਰਦੇ ਰਹਿਣ। ਪਿਛਲੇ 15 ਸਾਲ ਤੋਂ ਜਿਹੜੀ ਮੀਰੀ ਪੀਰੀ ਸੁਸਾਇਟੀ ਆਪਦੇ ਸਮਾਜ ਦੇ ਵਿੱਚ ਵਾਤਾਵਰਨ ਤੇ, ਤੇ ਕਿਸੇ ਗਰੀਬ ਦੇ ਲੋੜਵੰਦਾਂ ਦੀ ਪੜ੍ਹਾਈ ਤੇ, ਤੇ ਮੈਡੀਕਲ ਸਹੂਲਤਾਂ ਤੇ ਇਸ ਤਰ੍ਹਾਂ ਕੰਮ ਕਰਦੀ ਰਹਿੰਦੀ ਹੈ। ਸਾਰੇ ਗੁਰੂ ਸਾਹਿਬ ਦੀ ਕਿਰਪਾ ਨਾਲ ਹੀ ਸਾਰੇ ਕਾਰਜ ਚੱਲ ਰਹੇ ਆ ਜੀ।
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ। ਭਾਈ ਸਾਹਿਬ ਜੀ, ਕੀ ਨਾਂ ਹੈ ਆਪਣਾ ਜੀ?
ਰਣਜੋਤ ਸਿੰਘ ਜੀ।
ਅੱਜ ਜਿਹੜਾ ਮੀਰੀ ਪੀਰੀ ਵੈਲਫੇਅਰ ਸੁਸਾਇਟੀ ਸੁਰ ਸਿੰਘ ਵੱਲੋਂ, ਨਗਰ ਸੁਰ ਸਿੰਘ ਵੱਲੋਂ ਨੌਜਵਾਨਾਂ ਦਾ ਉਪਰਾਲਾ ਕੀਤਾ ਗਿਆ, ਬੱਚਿਆਂ ਦੇ ਗੁਰਮਤਿ ਮੁਕਾਬਲੇ ਕਰਾਏ ਗਏ, ਕੀ ਕਹਿਣਾ ਚਾਹੋਗੇ ਜੀ?
ਇਹ ਜੀ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਸਾਡੇ ਨੌਜਵਾਨਾਂ ਦਾ ਬਹੁਤ ਵੱਡਾ ਉਪਰਾਲਾ ਹੈ ਜੋ ਕਿ ਅਸੀਂ 15 ਸਾਲ ਤੋਂ ਮਿਹਨਤ ਕਰ ਰਹੇ ਹਾਂ, ਕਿਉਂਕਿ ਆਪਾਂ ਕੋਸ਼ਿਸ਼ ਕਰੀਏ ਜੋ ਆਪਾਂ ਲੰਗਰਾਂ ਤੇ ਬਹੁਤ ਜ਼ਿਆਦਾ ਪੈਸਾ ਖਰਚ ਦਿੰਦੇ ਹਾਂ, ਲੰਗਰ ਬੰਦ ਨਹੀਂ ਹੋਣੇ ਚਾਹੀਦੇ। ਇਹ ਨਹੀਂ ਕਹਿੰਦੇ ਦਾਲ ਫੁਲਕਾ, ਖੀਰ ਕੜਾਹ ਤੱਕ ਸੀਮਤ ਆ, ਪੀਜ਼ੇ ਬਰਗਰਾਂ ਦੇ ਲੰਗਰ ਜਾਂ ਇਹੋ ਜਿਹੇ ਲੰਗਰ ਨਹੀਂ ਚਲਾਉਣੇ ਚਾਹੀਦੇ। ਇਹ ਜਦ ਆਪਾਂ ਰੋਕ ਕੇ ਹਟ ਕੇ ਇੱਧਰ ਪੈਸਾ ਲਾਈਏ, ਜੋ ਕਿ ਆਪਾਂ ਆਪਣੇ ਨਵੇਂ ਬੱਚਿਆਂ ਨੂੰ ਦਸਤਾਰਾਂ ਨਾਲ, ਸਿੱਖੀ ਨਾਲ, ਗੁਰਬਾਣੀ ਨਾਲ ਆਪਾਂ ਜੋੜੀਏ।